ਪੌੜੀ ਨੰਬਰ ਦੋ। ਹੁਕਮੀ ਹੋਵਨ ਆਕਾਰ, ਹੁਕਮ ਨ ਕਹਿਆ ਜਾਈ। ਹੁਕਮੀ ਹੋਵਨ ਜੀਅ, ਹੁਕਮ ਮਿਲੈ ਵਡਿਆਈ। ਹੁਕਮੀ ਉੱਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ। ਇਕ ਨ ਹੁਕਮੀ ਬਖਸੀਸ, ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਇ। ਨਾਨਕ ਹੁਕਮੈ ਜੇ ਬੁਝੈ, ਤਾਂ ਹਉਮੈ ਕਹੇ ਨ ਕੋਇ। ਗੁਰੂ ਸਾਹਿਬ ਨੇ ਪਹਿਲੀ ਪੌੜੀ 'ਚ ਸਾਨੂੰ ਸਮਝਾਇਆ ਸੀ ਕਿ ਜੇ ਅਸੀਂ ਪਰਮਾਤਮਾ ਨਾਲ ਮਿਲਾਪ ਕਰਨਾ ਚਾਹੁੰਦੇ ਹਾਂ ਤੇ ਉਸ ਦਾ ਸੱਚਾ ਸਾਧਨ ਸਿਰਫ ਉਸ ਦੇ ਹੁਕਮ ਵਿੱਚ ਚੱਲਣ ਦਾ ਹੈ। ਹੁਣ ਹੁਕਮ ਕੀ ਹੈ, ਉਸ ਦੇ ਬਾਰੇ ਗੁਰੂ ਸਾਹਿਬ ਖੋਲ੍ਹ ਕੇ ਸਮਝਾਉਂਦੇ ਨੇ। ਪਹਿਲੀ ਤੁਕ ਆਉਂਦੀ ਹੈ, ਹੁਕਮੀ ਹੋਵਨ ਆਕਾਰ, ਹੁਕਮ ਨ ਕਹਿਆ ਜਾਈ। ਮਤਲਬ ਕਿ ਜਿਸ ਹੁਕਮ ਦੇ ਦੁਆਰਾ ਸਾਰੇ ਆਕਾਰ ਹੋਂਦ ਵਿੱਚ ਆਏ ਨੇ। ਆਕਾਰ ਮਤਲਬ ਜਿੰਨੀਆਂ ਵੀ ਦੁਨੀਆ 'ਤੇ ਸ਼ੇਪਸ ਦਿਸਦੀਆਂ, ਰੇਤ ਦੇ ਕਿਣਕੇ ਤੋਂ ਲੈ ਕੇ ਧਰਤੀ, ਚੰਦ, ਸੂਰਜ, ਖੰਡ, ਬ੍ਰਹਿਮੰਡ, ਸਾਰਿਆਂ ਦਾ ਕੋਈ ਨਾ ਕੋਈ ਸ਼ੇਪ ਹੈਗੀ ਆ, ਆਕਾਰ ਹੈਗਾ। ਇਨਸਾਨ, ਹੈਵਾਨ, ਦੇਵੀ ਦੇਵਤੇ ਆਦਿ ਸਭ ਦਾ ਆਕਾਰ ਹੈ। ਹਰ ਆਕਾਰ ਉਸ ਕਰਤਾ ਦੇ ਹੁਕਮ ਨਾਲ ਹੋਂਦ ਵਿੱਚ ਆਇਆ ਹੈ ਅਤੇ ਕਰਤਾ ਦਾ ਹੁਕਮ ਜਿਹੜਾ ਵਾ ਉਹ ਅਕੱਥ ਹੈ। ਹੁਕਮ ਨਾ ਕਹਿਆ ਜਾਈ ਦਾ ਮਤਲਬ ਹੈ ਕਿ ਉਹ ਹੁਕਮ ਬਿਆਨ ਨਹੀਂ ਕੀਤਾ ਜਾ ਸਕਦਾ, ਬੋਲ ਕੇ ਦੱਸਿਆ ਨਹੀਂ ਜਾ ਸਕਦਾ। ਅਗਲੀ ਤੁਕ ਹੈ, ਹੁਕਮੀ ਹੋਵਨ ਜੀਅ, ਹੁਕਮ ਮਿਲੇ ਵਡਿਆਈ। ਮਤਲਬ ਕਿ ਸੰਸਾਰ ਦੇ ਸਭ ਜੀਵ ਵੀ ਹੁਕਮ ਦੁਆਰਾ ਹੋਂਦ ਵਿੱਚ ਆਏ ਹਨ। ਹੁਕਮ ਨੇ ਹੀ ਸਾਰੇ ਜੀਆਂ ਨੂੰ ਬਣਾਇਆ ਹੈ ਅਤੇ ਸੱਚੀ ਵਡਿਆਈ ਵੀ ਹੁਕਮ ਦੁਆਰਾ ਹੀ ਪ੍ਰਾਪਤ ਹੋ ਸਕਦੀ ਹੈ। ਸਭ ਜੀਅ ਮਤਲਬ ਚੁਰਾਸੀ ਲੱਖ ਜੂਨਾਂ ਦੇ ਜਿੰਨੇ ਵੀ ਜੀਵ ਨੇ, ਉਹ ਸਾਰੇ ਹੀ ਪਰਮਾਤਮਾ ਦੇ ਹੁਕਮ ਦੇ ਨਾਲ ਹੀ ਇੱਥੇ ਆਏ ਹਨ। ਤੇ ਜੇਕਰ ਪਰਮਾਤਮਾ ਨੂੰ ਮਿਲਣ ਦੀ ਕੋਸ਼ਿਸ਼ ਕਰੀਏ ਤਾਂ ਇਸੇ ਹੁਕਮ ਦੇ ਵਿੱਚ ਅਸੀਂ ਵਡਿਆਈ ਹਾਸਲ ਕਰ ਸਕਦੇ ਹਾਂ। ਉਸ ਤੋਂ ਅਗਲੀ ਤੁਕ ਆਉਂਦੀ ਹੈ, ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁੱਖ ਪਾਈਐ। ਗੁਰੂ ਸਾਹਿਬ ਸਮਝਾਉਂਦੇ ਹਨ ਕਿ ਜਿਹੜਾ ਅਸੀਂ ਸੋਚਦੇ ਹਾਂ ਕਿ ਅਮੀਰ ਗਰੀਬ ਕਿਉਂ ਕੀਤਾ, ਇਹ ਸਭ ਕੁਝ ਉਸ ਦੇ ਹੁਕਮ 'ਚ ਹੀ ਹੈ। ਜੋ ਉੱਤਮ ਹਨ, ਹੁਕਮ ਦੁਆਰਾ ਹੀ ਉੱਤਮ ਬਣੇ ਹੋਏ ਹਨ। ਜੋ ਨੀਚ ਹਨ, ਉਹ ਵੀ ਹੁਕਮ ਦੁਆਰਾ ਹੀ ਨੀਚ ਬਣਾਏ ਗਏ ਹਨ। ਜਿਸ ਨੂੰ ਸੁੱਖ ਮਿਲਦਾ ਹੈ, ਹੁਕਮ ਦੁਆਰਾ ਹੀ ਮਿਲਦਾ ਹੈ। ਜਿਸ ਨੂੰ ਦੁੱਖ ਮਿਲਦਾ ਹੈ, ਹੁਕਮ ਦੁਆਰਾ ਹੀ ਮਿਲਦਾ ਹੈ। ਉਸ ਤੋਂ ਅਗਲੀ ਤੁਕ ਆਉਂਦੀ ਹੈ, ਇਕ ਨਾ ਹੁਕਮੀ ਬਖਸੀਸ, ਇਕ ਹੁਕਮੀ ਸਦਾ ਭਵਾਈਐ। ਮਤਲਬ ਜਿਨ੍ਹਾਂ ਉੱਤੇ ਦਇਆ ਮਿਹਰ ਜਾਂ ਬਖਸ਼ਿਸ਼ ਹੁੰਦੀ ਹੈ, ਹੁਕਮ ਦੁਆਰਾ ਹੁੰਦੀ ਹੈ।
ਜੋ ਸਦਾ ਭਟਕਦੇ ਫਿਰਦੇ ਹਨ, ਉਹ ਹੁਕਮ ਕਾਰਨ ਹੀ ਭਟਕਦੇ ਫਿਰਦੇ ਹਨ। ਉਹ ਪਰਮਾਤਮਾ ਦਾ ਹੁਕਮ ਹੈ ਕਿ ਉਹ ਭਟਕਦੇ ਫਿਰਦੇ ਹਨ। ਉਸ ਤੋਂ ਅਗਲੀ ਤੁਕ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਗੁਰੂ ਸਾਹਿਬ ਕਹਿੰਦੇ ਹਨ ਕਿ ਸਭ ਕੁਝ ਹੀ ਉਸ ਦੇ ਹੁਕਮ ਅੰਦਰ ਹੈ ਅਤੇ ਇਸ ਸੰਸਾਰ ਤੇ ਕੋਈ ਵੀ ਜੀਵ ਜਾਂ ਕੋਈ ਵੀ ਗੱਲ ਜਾਂ ਕੋਈ ਵੀ ਇੰਸੀਡੈਂਟ ਉਸ ਦੇ ਹੁਕਮ ਤੋਂ ਬਾਹਰ ਨਹੀਂ ਹੈ। ਜੋ ਕੁਝ ਵੀ ਹੋ ਰਿਹਾ ਹੈ, ਉਸ ਦੇ ਹੁਕਮ ਵਿੱਚ ਹੋ ਰਿਹਾ ਹੈ। ਪੌੜੀ ਦੂਜੀ ਦੀ ਆਖਰੀ ਤੁਕ ਹੈ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨ ਕੋਏ। ਮਤਲਬ ਕਿ ਜੋ ਹੁਕਮ ਨੂੰ ਬੁੱਝ ਲੈਂਦੇ ਹਨ, ਉਸ ਦੀ ਹਉਮੈ ਦੂਰ ਹੋ ਜਾਂਦੀ ਹੈ, ਉਸ ਦੇ ਵਿੱਚ ਮੈਂ ਮੇਰੀ ਦੂਰ ਹੋ ਜਾਂਦੀ ਹੈ ਅਤੇ ਉਸ ਨੂੰ ਕਦੇ ਵੀ ਫਿਰ ਹਉਮੈ ਨਹੀਂ ਆਉਂਦੀ। ਜਿਸ ਨੂੰ ਇਹ ਗਿਆਨ ਹੋ ਜਾਂਦਾ ਹੈ ਕਿ ਪ੍ਰਭੂ ਦਾ ਹੁਕਮ ਹੀ ਸਰਬ ਵਿਆਪਕ ਹੈ ਤੇ ਸਰਬ ਸ਼ਕਤੀਮਾਨ ਹੈ ਅਤੇ ਇਨਸਾਨ ਦੀ ਮਰਜ਼ੀ ਕਿਤੇ ਨਹੀਂ ਚੱਲਦੀ, ਉਹ ਸਦਾ ਲਈ ਹਉਮੈ ਦੇ ਰੋਗ ਤੋਂ ਮੁਕਤ ਹੋ ਜਾਂਦਾ ਹੈ।